ਪ੍ਰਸ਼ਾਸਨ ਦੇ ਨਾਲ ਲਿਖਤੀ ਰੂਪ ਦੇ ਵਿੱਚ ਸਮਝੌਤਾ ਹੋਇਆ। ਪਹਿਲਾਂ ਵੀ ਇੱਕ ਦਿਨ ਲੰਮੀ ਚੌੜੀ ਮੀਟਿੰਗ ਚੱਲੀ ਸੀ ਸਾਰੇ ਕਿਸਾਨ ਆਗੂ ਦੀ ਬਰਨਾਲੇ, ਪਰ ਉਸ ਦਿਨ ਇੱਕੋ ਹੀ ਗੱਲ ਦੇ ਉੱਤੇ ਗੱਲ ਅੜੀ ਰਹੀ। ਆਪਾਂ ਕਹਿੰਦੇ ਸੀਗੇ ਕਿ ਜੇ ਅਸੀਂ ਦੋਸ਼ੀ ਨਹੀਂ ਹੈਗੇ, ਅਸੀਂ ਕਦੇ ਫਿਰੌਤੀ ਨਹੀਂ ਲਈ, ਭਾਨੇ ਨੇ ਕਹਿੰਦੀ ਚੈਨੀ ਨਹੀਂ ਖੋਹੀ, ਤਾਂ ਅਸੀਂ ਜ਼ਮਾਨਤ ਕਿਉਂ ਲਾਈਏ? ਜੇ ਦੋਸ਼ੀ ਹੋਈਏ ਤਾਂ ਲਾਈਏ। ਇਸੇ ਗੱਲ ਤੇ ਲੰਮੀ ਚੌੜੀ ਪੰਜ ਸਾਢੇ ਪੰਜ ਘੰਟੇ ਗੱਲਬਾਤ ਬਰਨਾਲੇ ਚੱਲੀ। ਉਹਦੇ ਗੱਲ ਨਹੀਂ ਨਿਬੜੀ, ਗੱਲ ਟੁੱਟ ਗਈ। ਆਪਾਂ ਪੰਜ ਦਾ ਵਿਰੋਧ ਤਾਂ ਤਿੰਨ ਦਾ ਕਰਤਾ। ਅੱਜ ਸਾਰੇ ਤੁਸੀਂ ਇਕੱਠੇ ਹੋ ਕੇ ਆਏ ਹੋ। ਪਹਿਲੀ ਗੱਲ ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਰਾਤ ਹੋ ਗਈ, ਠੰਡ ਵੀ ਹੈ, ਤੁਸੀਂ ਬੈਠੇ ਹੋ, ਉੱਤੇ ਬਹੁਤਿਆਂ ਦੇ ਕੱਪੜੇ ਵੀ ਨਹੀਂ ਹੈਗੇ। ਪਰ ਜੋ ਹੁਣ ਧਿਆਨ ਨਾਲ ਸੁਣ ਲਓ, ਲਿਖਤੀ ਜਿਹੜੀ ਗੱਲਬਾਤ ਹੋਈ ਹੈ ਉਹ ਜੇ ਹੋਈ ਹੈ, ਮੇਰੀ ਪੂਰੀ ਗੱਲ ਧਿਆਨ ਨਾਲ ਸੁਣੋ। ਤੋਂ ਬਾਅਦ ਜਿਹੜੇ ਬੰਦੇ ਨੇ ਸਵਾਲ ਕਰਨਾ ਉਹ ਕਰ ਲਓ, ਮੇਰੀ ਪੂਰੀ ਗੱਲ ਧਿਆਨ ਨਾਲ ਸੁਣ ਲਿਓ। ਅੱਜ ਮਿਤੀ ਤਿੰਨ ਦੋ ਚੌਵੀ ਨੂੰ ਸਰਦਾਰ ਨਿਰਭੈ ਸਿੰਘ ਵਾਸੀ ਕੋਟਦੁੰਨਾ ਜ਼ਿਲ੍ਹਾ ਬਰਨਾਲਾ, ਇਹ ਭਾਨੇ ਦਾ ਚਾਚਾ ਹੈ, ਜਿਹਨੇ ਇੱਕ ਦਰਖਾਸਤ ਆਪਾਂ ਉੱਤੇ ਦੇ ਦਿੱਤੀ ਸੀਗੀ ਵੀ ਸਾਡੇ ਤੇ ਝੂਠੇ ਭਾਈ ਮੁਕੱਦਮੇ ਦਰਜ ਕੀਤੇ ਗਏ ਆ, ਉਹ ਰੱਦ ਕੀਤੇ ਜਾਣ। ਉਹਦੇ ਆਧਾਰ ਦੇ ਉੱਤੇ ਅੱਜ ਜਿਹੜਾ ਫੈਸਲਾ ਹੋਇਆ, ਇਹ ਫੈਸਲਾ ਇਹ ਹੋਇਆ ਵੀ ਭਾਈ ਛੇ ਦਿਨਾਂ ਦੇ ਵਿੱਚ ਵਿੱਚ bhana sidhu ਨੂੰ ਛੱਡਿਆ ਜਾਊਗਾ। ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ। ਬਹੁਤਿਆਂ ਦਾ ਨੌਜਵਾਨਾਂ ਦਾ ਮੈਨੂੰ ਸਵਾਲ ਸੀ ਕਿ ਭਾਈ ਅੱਜ ਕਿਉਂ ਨਹੀਂ, ਤਾਂ ਉਹਦੇ ਮੈਂ ਜਵਾਬ ਦੇਣ ਲੱਗਿਆ। ਉਹ ਚ ਜੇ ਤਾਂ ਮਦਈ ਹੁੰਦੀ ਪੁਲਿਸ ਤਾਂ ਨਾਲ ਦੀ ਨਾਲ ਇਹ ਕੈਂਸਲ ਕਰਕੇ ਤੇ ਅੱਜ ਹੀ ਛੱਡ ਦਿੰਦੇ। ਮਦਈ ਨੇ ਪ੍ਰਾਈਵੇਟ ਬੰਦੇ, ਜਿਹੜਾ ਕਹਿੰਦਾ ਕੋਈ ਜਿਹੜੀ ਚੈਨੀ ਖੋਹੀ ਹੈ, ਬੇਸ਼ੱਕ ਖੜੇ ਪੁਲਿਸ ਨੇ ਕੀਤੇ ਆ, ਸਰਕਾਰ ਨੇ ਕੀਤੇ ਆ, ਮਦਈ ਹੈ ਜਿਹੜਾ ਕਹਿੰਦਾ ਦਸ ਹਜ਼ਾਰ ਰੁਪਇਆ ਉੱਥੇ ਫਿਰੌਤੀ ਲਈ ਹੈ। ਉਹਨਾਂ ਵੱਲੋਂ ਕਾਨੂੰਨੀ ਪ੍ਰਕਿਰਿਆ 'ਚ ਲਿਆ ਕੇ ਪੜਤਾਲ ਕਰਕੇ ਉਹਨੂੰ ਇਹਨਾਂ ਨੇ ਆਪਾਂ ਤੋਂ ਨੌ ਤਰੀਕ ਜੀ ਨੌ ਤਰੀਕ ਤੱਕ ਦਾ ਸਮਾਂ ਮੰਗਿਆ ਵੀ ਹੈ ਜੀ ਦਸ ਦਸ ਤਰੀਕ ਤੱਕ, ਕੱਲ ਨੂੰ ਐਤਵਾਰ ਹੈ, ਦਸ ਤਰੀਕ ਤੱਕ ਦਾ ਸਮਾਂ ਮੰਗਿਆ ਵੀ ਦਸ ਤਰੀਕ ਤੱਕ ਅਸੀਂ ਉਹਦੀ ਰਿਹਾਈ ਜਿਹੜੀ ਉਹ ਯਕੀਨੀ ਬਣਾ ਦਿਆਂਗੇ। ਸਹਿਮਤ ਹੋ ਬਈ? ਅਗਲੀ ਗੱਲ, ਅਗਲੀ ਗੱਲ ਸੁਣ ਲਓ ਬਈ, ਸੁਣ ਲਓ, ਸੁਣ ਲਓ ਬਈ, ਸੁਣ ਲਓ, ਸੁਣ ਲਓ ਬਈ। ਭਾਈ ਸੁਣਤਾ ਨਾ ਗੱਲ, ਫਿਰ ਆਖਿਆ ਕੇ ਬੋਲਣਾ ਬੋਲਦਾ ਫਿਰ ਤਾਂ ਕਿਹੜੇ ਦਿਨ ਹੋ ਗਏ ਮਰਦੇ ਖਪਦੇ ਫਿਰਦੇ, ਗੱਲ ਵੀ ਨਹੀਂ ਸੁਣਦੇ।
ਬਾਈ ਨੇ ਕਿਹਾ ਧਿਆਨ ਨਾਲ ਸੁਣ ਲਓ।
ਇਕੱਠ ਹੋ ਕੇ ਮੈਂ ਖੜਾ ਵੀ ਐਵੇਂ ਭੱਜ ਗਿਆ? ਨਹੀਂ, ਮੈਂ ਭੱਜ ਗਿਆ ਕਿਤੇ? ਮੈਂ ਖੜਾ ਹੀ ਆ ਯਾਰ, ਗੱਲ ਤਾਂ ਸੁਣ ਲਓ। ਬਥੇਰੇ ਆਗੂ ਤੇ ਘਰਾਂ ਦੇ ਨਜ਼ਰਬੰਦ ਹੋ ਗਏ, ਮੈਂ ਵੀ ਹੋ ਸਕਦਾ ਸੀਗਾ, ਮੈਂ ਵੀ ਕਹਿੰਦਾ ਮੈਨੂੰ ਫੜ ਲਿਆ, ਪਰ ਮੇਰਾ ਵੀਰ ਮੈਂ ਤੁਹਾਡਾ ਧੰਨਵਾਦ ਕਰਾਂ ਜੇ ਛੋਟੀ ਆ ਯਾਰ ਇਹ। ਫਿਰ ਤੁਸੀਂ ਕਮਾਲ ਕਰ ਦੋ, ਮੇਰੀ ਗੱਲ ਪਈ ਜਾਂਦੇ ਯਾਰ। ਮੈਂ ਗੱਲ ਜਿਹੜੀ ਗੱਲ ਦੇਖ, ਜਿਹੜੀ ਗੱਲ ਕਾਨੂੰਨੀ ਪ੍ਰਕਿਰਿਆ ਚ ਆ ਕੇ ਛੱਡਿਆ ਜਾਊਗਾ, ਮੰਨ ਲਓ ਇਹ ਦਸ ਨੂੰ ਨਹੀਂ ਵੀ ਛੱਡਦੇ, ਇਹ ਭਰੋਸਾ ਦੇ ਕੇ ਆਪਾਂ ਨੂੰ ਮੁੱਕਰ ਜਾਂਦੇ ਆ, ਫਿਰ ਕੀ ਕਿੱਧਰ ਗਈ ਫਿਰ ਗੱਲ? ਆਪਾਂ ਮਰ ਗਏ ਕਿ ਕਿੱਥੇ, ਜਾਂ ਇਹ ਭੱਜ ਗਏ, ਜਾਂ ਧਰਤੀ ਭੱਜ ਗਈ, ਜਾਂ ਸੜਕਾਂ ਰੇਲ ਦੀਆਂ ਲੀਹਾਂ ਭੱਜ ਗਈਆਂ, ਜਾਂ ਮੁੱਖ ਮੰਤਰੀ ਦੀ ਕੋਠੀ ਭੱਜ ਗਈ ਕਿਸੇ ਪਾਸੇ। ਸੋ ਜੇ ਬਾਈ ਮੇਰੀ ਗੱਲ ਸੁਣ ਲਓ, ਆਪਾਂ ਤੁਹਾਨੂੰ ਪਹਿਲਾਂ ਹੀ ਗੱਲ ਕਹੀ ਸੀ ਵੀ ਨੌਜਵਾਨੋ, ਮੈਂ ਮੰਨਦਾ ਤੁਹਾਡੇ ਜੋਸ਼ ਨੂੰ, ਭਾਵਨਾਵਾਂ ਨੂੰ ਸਮਝਦਾ, ਕਦਰ ਕਰਦਾ, ਦਿਲੋਂ ਇੱਜ਼ਤ ਕਰਦਾ। ਬਾਈ ਮੇਰੀ ਗੱਲ ਸੁਣੋ, ਮੈਂ ਤਾਂ ਵਾਧੇ ਘੱਟ ਦੇ ਵੱਧ ਘੱਟ ਬੋਲਿਆ ਗਏ ਹੋ ਤੁਸੀਂ, ਮੇਰੇ ਇੱਕ ਬੋਲ ਦੇ ਉੱਤੇ ਫੁੱਲ ਚੜਾਉਣ ਵਾਲੇ ਨੌਜਵਾਨ ਆ, ਆਉਨੇ ਹੋ, ਧੰਨਵਾਦ ਹੈ ਤੁਹਾਡਾ, ਜਾਨ ਦੇਣ ਤੱਕ ਜਾਂਦੇ ਹੋ, ਪਰ ਮੈਂ ਤੁਹਾਡੇ ਲਈ ਕਦੇ ਵੀ ਗਲਤ ਫੈਸਲਾ ਨਹੀਂ ਕਰੂੰਗਾ। ਮੈਂ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਯਾਰ।
ਤੇਰੇ ਪੇ ਯਕੀਨ ਹੈ ਬਾਈ ਯਾਰ, ਤੇਰੇ ਪੇ ਯਕੀਨ ਹੈ, ਤੇਰੇ ਪੇ ਯਕੀਨ ਹੈ।
ਹੈਂ, ਯਕੀਨ ਹੈ ਮੇਰੇ ਤੇ? ਕੋਈ ਗੱਲ ਨਹੀਂ, ਫਿਰ ਦੱਸ ਕਿੱਧਰ ਗਈ ਆਈ ਹੈ। ਹਾਂ, ਅਗਲੀ ਗੱਲ ਅਗਲੀ ਗੱਲ ਹੋਰ ਸੁਣ ਲਓ, ਜਿੰਨੇ ਵੀ ਆਪਣੇ ਨੌਜਵਾਨ ਫੜੇ ਆ ਹੁਣੀ ਨਾਲ ਦੀ ਨਾਲ ਛੱਡੇ ਜਾਣਗੇ ਜੇ
ਅਸੀਂ ਫੜੇ ਸੀ ਬਾਈ, ਆ ਗਏ।
ਸ਼ਰਤ ਤੇ ਵਾ ਠੀਕ ਆ। ਅਗਲੀ ਗੱਲ ਬਾਈ ਸੁਣ ਲਓ, ਜਿਹੜੀ ਉਹ ਯਾਰ ਸੁਣਦੇ ਪੂਰੀ ਗੱਲ ਤਾਂ ਸੁਣ ਲਓ। ਜਿਹੜੇ ਨੁਕਸਾਨ ਦੀ ਭਰਪਾਈ ਹੋਈ ਹੈ, ਆਪਣਾ ਨੁਕਸਾਨ ਹੋਇਆ ਉਹਦੀ ਭਰਪਾਈ ਕਰਨਗੇ ਭਾਈ। ਇਹਨਾਂ ਨੇ ਇਹ ਵੀ ਭਰੋਸਾ ਦਿੱਤਾ, ਜਿਵੇਂ ਰਤਨਦੀਪ ਧਾਲੀਵਾਲ, ਉਹਦਾ ਮੋਬਾਈਲ ਅੱਜ ਤੋੜਿਆ ਗਿਆ। ਇਹ ਸਾਰੇ ਵੀਰੇ ਸਾਰੇ ਨਾ, ਜਿੰਨਾ ਚਿਰ ਆਪਣੇ ਕੋਲ ਸੁਨੇਹਾ ਨਹੀਂ ਨਾ ਆਉਂਦਾ ਵੀ ਸ਼ਰਤ ਤੇ ਜਾਂਦੇ ਨਹੀਂ। ਹੋਰ ਦੱਸ। ਹਾਂ, ਨਾਲ ਦੀ ਨਾਲ ਦੀ ਨਾਲ ਡੀਆਈਜੀ ਸਾਹਿਬ ਸੁਨੇਹੇ ਤੇ ਲਾਓ ਜੀ, ਬੰਦੇ ਛੱਡ ਦਿਓ। ਖੜ ਜਾਓ ਬਾਈ, ਖੜ ਜਾਓ। ਅਗਲੀ ਗੱਲ ਸੁਣ ਲਓ, ਇਹ ਜਿਹੜੀ ਗੱਲ ਤੇ ਇੱਕ ਪੇਚ ਫਸਿਆ ਸੀ, ਆਪਾਂ ਇਹ ਕਹਿੰਦੇ ਜ਼ਮਾਨਤ ਲਓ, ਆਪਾਂ ਕਹਿੰਦੇ ਨਹੀਂ ਲਾਉਣੀ, ਪਰਚੇ ਡਿਸਚਾਰਜ ਕਰੋ, ਕੈਂਸਲ ਕਰੋ, ਉਹ ਤੇ ਆਪਣੀ ਸਹਿਮਤੀ ਬਣੀ ਆ, ਬਿਨਾਂ ਸ਼ਰਤ ਰਿਹਾਈ ਹੋਈ ਆ। ਹੁਣ ਤੁਹਾਡੇ ਨਾਲ ਏਡੀਜੀਪੀ ਸਾਹਿਬ ਜਸਕਰਨ ਸਿੰਘ ਜੀ ਇਹ ਗੱਲਬਾਤ ਕਰਨਗੇ। ਤੁਸੀਂ ਧਿਆਨ ਨਾਲ ਮੇਰਾ ਵੀ ਦੋ ਮਿੰਟ ਹੀ ਸੁਣ ਲਓ, ਦੋ ਮਿੰਟ ਹੀ ਉਹਨੇ ਬੋਲਣਾ। ਉਸ ਤੋਂ ਬਾਅਦ ਪੰਜ ਸੱਤ ਮਿੰਟ ਆਪਾਂ ਦੁਬਾਰਾ ਲਾਉਣੇ ਆ, ਉਸ ਤੋਂ ਬਾਅਦ ਆਪਣੀ ਜਿਹੜੀ ਅਗਲੀ ਕਾਰਵਾਈ ਤੁਹਾਨੂੰ ਦੱਸਦੇ ਆ। ਪ੍ਰਸ਼ਾਸਨ ਦੇ ਨਾਲ ਲਿਖਤੀ ਰੂਪ ਦੇ ਵਿੱਚ ਸਮਝੌਤਾ ਹੋਇਆ, ਪਹਿਲਾਂ ਵੀ ਇੱਕ ਦਿਨ ਲੰਮੀ ਚੌੜੀ ਮੀਟਿੰਗ ਚੱਲੀ ਸੀ, ਸਾਰੇ ਕਿਸਾਨ ਆਗੂ ਸੀ ਬਰਨਾਲੇ, ਪਰ ਉਸ ਦਿਨ ਇੱਕੋ ਹੀ ਗੱਲ ਦੇ ਉੱਤੇ ਗੱਲ ਅੜੀ ਰਹੀ। ਆਪਾਂ ਕਹਿੰਦੇ ਸੀਗੇ ਕਿ ਜੇ ਅਸੀਂ ਦੋਸ਼ੀ ਨਹੀਂ ਹੈਗੇ, ਅਸੀਂ ਕਦੇ ਫਿਰੌਤੀ ਨਹੀਂ ਲਈ, ਭਾਨੇ ਨੇ ਕਦੀ ਚੈਨੀ ਨਹੀਂ ਖੋਹੀ, ਤਾਂ ਅਸੀਂ ਜ਼ਮਾਨਤ ਕਿਉਂ ਲਾਈਏ? ਜੇ ਦੋਸ਼ੀ ਹੋਈਏ ਤਾਂ ਲਾਈਏ। ਇਸੇ ਗੱਲ ਤੇ ਲੰਮੀ ਚੌੜੀ ਪੰਜ ਸਾਢੇ ਪੰਜ ਘੰਟੇ ਗੱਲਬਾਤ ਬਰਨਾਲੇ ਚੱਲੀ। ਉਹਦੇ ਗੱਲ ਨਹੀਂ ਨਿਬੜੀ, ਗੱਲ ਟੁੱਟ ਗਈ। ਆਪਾਂ ਪੰਜ ਦਾ ਵਿਰੋਧ ਤਾਂ ਤਿੰਨ ਦਾ ਕਰਤਾ। ਅੱਜ ਸਾਰੇ ਤੁਸੀਂ ਇਕੱਠੇ ਹੋ ਕੇ ਆਏ ਹੋ। ਪਹਿਲੀ ਗੱਲ ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਰਾਤ ਹੋ ਗਈ, ਠੰਡ ਵੀ ਹੈ, ਤੁਸੀਂ ਬੈਠੇ ਹੋ, ਉੱਤੇ ਬਹੁਤਿਆਂ ਦੇ ਕੱਪੜੇ ਵੀ ਨਹੀਂ ਹੈਗੇ। ਪਰ ਜੋ ਹੁਣ ਧਿਆਨ ਨਾਲ ਸੁਣ ਲਓ, ਲਿਖਤੀ ਜਿਹੜੀ ਗੱਲਬਾਤ ਹੋਈ ਹੈ ਉਹ ਜੇ ਹੋਈ ਹੈ, ਮੇਰੀ ਪੂਰੀ ਗੱਲ ਧਿਆਨ ਨਾਲ ਸੁਣੋ। ਤੋਂ ਬਾਅਦ ਜਿਹੜੇ ਬੰਦੇ ਨੇ ਸਵਾਲ ਕਰਨਾ ਉਹ ਕਰ ਲਓ, ਮੇਰੀ ਪੂਰੀ ਗੱਲ ਧਿਆਨ ਨਾਲ ਸੁਣ ਲਿਓ। ਅੱਜ ਮਿਤੀ ਤਿੰਨ ਦੋ ਚੌਵੀ ਨੂੰ ਸਰਦਾਰ ਨਿਰਭੈ ਸਿੰਘ ਵਾਸੀ ਕੋਟਦੁੰਨਾ ਜ਼ਿਲ੍ਹਾ ਬਰਨਾਲਾ, ਭਾਨੇ ਦਾ ਚਾਚਾ ਹੈ, ਜਿਹਨੇ ਇੱਕ ਦਰਖਾਸਤ ਆਪਾਂ ਉੱਤੇ ਦੇ ਦਿੱਤੀ ਸੀਗੀ ਵੀ ਸਾਡੇ ਤੇ ਝੂਠੇ ਭਾਈ ਮੁਕੱਦਮੇ ਦਰਜ ਕੀਤੇ ਗਏ ਆ, ਉਹ ਰੱਦ ਕੀਤੇ ਜਾਣ। ਉਹਦੇ ਆਧਾਰ ਦੇ ਉੱਤੇ ਅੱਜ ਜਿਹੜਾ ਫੈਸਲਾ ਹੋਇਆ, ਇਹ ਫੈਸਲਾ ਇਹ ਹੋਇਆ ਵੀ ਭਾਈ ਛੇ ਦਿਨਾਂ ਦੇ ਵਿੱਚ ਵਿੱਚ ਭਾਨਾ ਸਿੰਘ ਸਿੱਧੂ ਨੂੰ ਛੱਡਿਆ ਜਾਊਗਾ। ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ। ਬਹੁਤਿਆਂ ਦਾ ਨੌਜਵਾਨਾਂ ਦਾ ਮੈਨੂੰ ਸਵਾਲ ਸੀ ਕਿ ਭਾਈ ਅੱਜ ਕਿਉਂ ਨਹੀਂ, ਤਾਂ ਉਹਦੇ ਮੈਂ ਜਵਾਬ ਦੇਣ ਲੱਗਿਆ। ਉਹ ਚ ਜੇ ਤਾਂ ਮਦਈ ਹੁੰਦੀ ਪੁਲਿਸ ਤਾਂ ਨਾਲ ਦੀ ਨਾਲ ਇਹ ਕੈਂਸਲ ਕਰਕੇ ਤੇ ਅੱਜ ਹੀ ਛੱਡ ਦਿੰਦੇ। ਮਦਈ ਨੇ ਪ੍ਰਾਈਵੇਟ ਬੰਦੇ, ਜਿਹੜਾ ਕਹਿੰਦਾ ਕੋਈ ਜਿਹੜੀ ਚੈਨੀ ਖੋਹੀ ਹੈ, ਬੇਸ਼ੱਕ ਖੜੇ ਪੁਲਿਸ ਨੇ ਕੀਤੇ ਆ, ਸਰਕਾਰ ਨੇ ਕੀਤੇ ਆ, ਮਦਈ ਹੈ ਜਿਹੜਾ ਕਹਿੰਦਾ ਦਸ ਹਜ਼ਾਰ ਰੁਪਇਆ ਉੱਥੇ ਫਿਰੌਤੀ ਲਈ ਹੈ। ਉਹਨਾਂ ਵੱਲੋਂ ਕਾਨੂੰਨੀ ਪ੍ਰਕਿਰਿਆ 'ਚ ਲਿਆ ਕੇ ਪੜਤਾਲ ਕਰਕੇ ਉਹਨੂੰ ਇਹਨਾਂ ਨੇ ਆਪਾਂ ਤੋਂ ਨੌ ਤਰੀਕ ਜੀ ਨੌ ਤਰੀਕ ਤੱਕ ਦਾ ਸਮਾਂ ਮੰਗਿਆ ਵੀ ਹੈ ਜੀ ਦਸ
ਦਸ ਤਰੀਕ ਤੱਕ।
ਕੱਲ ਨੂੰ ਐਤਵਾਰ ਹੈ, ਦਸ ਤਰੀਕ ਤੱਕ ਦਾ ਸਮਾਂ ਮੰਗਿਆ ਵੀ ਦਸ ਤਰੀਕ ਤੱਕ ਅਸੀਂ ਉਹਦੀ ਰਿਹਾਈ ਜਿਹੜੀ ਉਹ ਯਕੀਨੀ ਬਣਾ ਦਿਆਂਗੇ। ਸਹਿਮਤ ਹੋ ਬਈ? ਅਗਲੀ ਗੱਲ, ਅਗਲੀ ਗੱਲ ਸੁਣ ਲਓ ਬਈ, ਸੁਣ ਲਓ, ਸੁਣ ਲਓ ਬਈ, ਸੁਣ ਲਓ, ਸੁਣ ਲਓ ਬਈ। ਭਾਈ ਸੁਣਤਾ ਨਾ ਗੱਲ, ਫਿਰ ਇੱਥੇ ਆ ਕੇ ਬੋਲਣਾ ਬੋਲਦਾ।
ਫਿਰ ਤਾਂ ਕਿਹੜੇ ਦਿਨ ਹੋ ਗਏ ਮਰਦੇ ਖਪਦੇ ਫਿਰਦੇ, ਗੱਲ ਵੀ ਨਹੀਂ ਸੁਣਦੇ।
ਓ ਬਾਈ, ਨੇ ਕਿਹਾ ਧਿਆਨ ਨਾਲ ਸੁਣ ਲਓ।
ਕੱਖ ਤੇ ਮੈਂ ਖੜਾ ਵੀ ਐ, ਭੱਜ ਗਿਆ ਨਹੀਂ, ਮੈਂ ਭੱਜ ਗਿਆ ਕਿਤੇ? ਮੈਂ ਖੜਾ ਹੀ ਆ ਯਾਰ, ਗੱਲ ਤਾਂ ਸੁਣ ਲਓ। ਬਥੇਰੇ ਆਗੂ ਤੇ ਘਰਾਂ ਦੇ ਨਜ਼ਰਬੰਦ ਹੋ ਗਏ, ਮੈਂ ਵੀ ਹੋ ਸਕਦਾ ਸੀਗਾ, ਮੈਂ ਵੀ ਕਹਿੰਦਾ ਮੈਨੂੰ ਫੜ ਲਿਆ, ਪਰ ਮੇਰਾ ਵੀਰ ਮੈਂ ਤੁਹਾਡਾ ਧੰਨਵਾਦ ਕਰਾਂ ਜਦ ਛੋਟੀ ਆ ਯਾਰ ਇਹ। ਫਿਰ ਤੁਸੀਂ ਕਮਾਲ ਕਰ ਦੋ, ਮੇਰੀ ਗੱਲ ਪਈ ਜਾਂਦੇ ਯਾਰ। ਮੈਂ ਗੱਲ ਜਿਹੜੀ ਗੱਲ ਦੇਖ, ਜਿਹੜੀ ਗੱਲ ਕਾਨੂੰਨੀ ਪ੍ਰਕਿਰਿਆ ਚ ਆ ਕੇ ਛੱਡਿਆ ਜਾਊਗਾ, ਮੰਨ ਲਓ ਇਹ ਦਸ ਨੂੰ ਨਹੀਂ ਵੀ ਛੱਡਦੇ, ਇਹ ਭਰੋਸਾ ਦੇ ਕੇ ਆਪਾਂ ਨੂੰ ਮੁੱਕਰ ਜਾਂਦੇ ਆ, ਫਿਰ ਕੀ ਕਿੱਧਰ ਗਈ ਫਿਰ ਗੱਲ? ਆਪਾਂ ਮਰ ਗਏ ਕਿ ਕਿੱਥੇ, ਜਾਂ ਇਹ ਭੱਜ ਗਏ, ਜਾਂ ਧਰਤੀ ਭੱਜ ਗਈ, ਜਾਂ ਸੜਕਾਂ ਰੇਲ ਦੀਆਂ ਲੀਹਾਂ ਭੱਜ ਗਈਆਂ, ਜਾਂ ਮੁੱਖ ਮੰਤਰੀ ਦੀ ਕੋਠੀ ਭੱਜ ਗਈ ਕਿਸੇ ਪਾਸੇ। ਸੋ ਜੇ ਬਾਈ ਮੇਰੀ ਗੱਲ ਸੁਣ ਲਓ, ਆਪਾਂ ਤੁਹਾਨੂੰ ਪਹਿਲਾਂ ਹੀ ਗੱਲ ਕਹੀ ਸੀ ਵੀ ਨੌਜਵਾਨੋ, ਮੈਂ ਮੰਨਦਾ ਤੁਹਾਡੇ ਜੋਸ਼ ਨੂੰ, ਭਾਵਨਾਵਾਂ ਨੂੰ ਸਮਝਦਾ, ਕਦਰ ਕਰਦਾ, ਦਿਲੋਂ ਇੱਜ਼ਤ ਕਰਦਾ। ਬਾਈ ਮੇਰੀ ਗੱਲ ਸੁਣੋ, ਮੈਂ ਤਾਂ ਵਾਧੇ ਘੱਟ ਦੇ ਵੱਧ ਘੱਟ ਬੋਲਿਆ ਗਏ ਹੋ ਤੁਸੀਂ, ਮੇਰੇ ਇੱਕ ਬੋਲ ਦੇ ਉੱਤੇ ਫੁੱਲ ਚੜਾਉਣ ਵਾਲੇ ਨੌਜਵਾਨ ਆ, ਆਉਨੇ ਹੋ, ਧੰਨਵਾਦ ਹੈ ਤੁਹਾਡਾ, ਜਾਨ ਦੇਣ ਤੱਕ ਜਾਂਦੇ ਹੋ, ਪਰ ਮੈਂ ਤੁਹਾਡੇ ਲਈ ਕਦੇ ਵੀ ਗਲਤ ਫੈਸਲਾ ਨਹੀਂ ਕਰੂੰਗਾ। ਮੈਂ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਯਾਰ।
ਤੇਰੇ ਪੇ ਯਕੀਨ ਹੈ ਬਾਈ ਯਾਰ, ਤੇਰੇ ਪੇ ਯਕੀਨ ਹੈ।
ਹੈਂ, ਯਕੀਨ ਹੈ ਮੇਰੇ ਤੇ?
ਤੇਰੇ ਪੇ ਯਕੀਨ ਹੈ।
ਕੋਈ ਗੱਲ ਨਹੀਂ, ਫਿਰ ਦੱਸ ਕਿੱਧਰ ਗਈ ਆਈ ਹੈ। ਹਾਂ, ਅਗਲੀ ਗੱਲ ਅਗਲੀ ਗੱਲ ਹੋਰ ਸੁਣ ਲਓ, ਜਿੰਨੇ ਵੀ ਆਪਣੇ ਨੌਜਵਾਨ ਫੜੇ ਆ ਹੁਣੀ ਨਾਲ ਦੀ ਨਾਲ ਛੱਡੇ ਜਾਣਗੇ। ਜੇ
ਅਸੀਂ ਆ ਗਏ, ਅਸੀਂ ਫੜੇ ਸੀ ਬਾਈ, ਆ ਗਏ।
ਸ਼ਰਤ ਤੇ ਠੀਕ ਆ। ਅਗਲੀ ਗੱਲ ਬਾਈ ਸੁਣ ਲਓ, ਜਿਹੜੀ ਉਹ ਯਾਰ ਸੁਣਦੇ ਪੂਰੀ ਗੱਲ ਤਾਂ ਸੁਣ ਲਓ। ਜਿਹੜੇ ਨੁਕਸਾਨ ਦੀ ਭਰਪਾਈ ਹੋਈ ਹੈ, ਆਪਣਾ ਨੁਕਸਾਨ ਹੋਇਆ ਹੈ, ਉਹਦੀ ਭਰਪਾਈ ਕਰਨਗੇ ਭਾਈ। ਇਹਨਾਂ ਨੇ ਇਹ ਵੀ ਭਰੋਸਾ ਦਿੱਤਾ, ਜਿਵੇਂ ਰਤਨਦੀਪ ਧਾਲੀਵਾਲ, ਉਹਦਾ ਮੋਬਾਈਲ ਅੱਜ ਤੋੜਿਆ ਗਿਆ।
ਬਾਟ ਬਾਟ ਵਾਲੇ ਰਹਿੰਦੇ ਆ, ਹਰੇ ਛੱਡੇ ਨਹੀਂ।
ਇਹ ਸਾਰੇ ਵੀਰੇ ਸਾਰੇ ਨਾ, ਜਿੰਨਾ ਚਿਰ ਆਪਣੇ ਕੋਲ ਸੁਨੇਹਾ ਨਹੀਂ ਨਾ ਆਉਂਦਾ ਵੀ ਸ਼ਰਤ ਤੇ ਜਾਂਦੇ ਨਹੀਂ। ਹੋਰ ਦੱਸ। ਹਾਂ, ਨਾਲ ਦੀ ਨਾਲ ਦੀ ਨਾਲ ਡੀਆਈਜੀ ਸਾਹਿਬ ਸੁਨੇਹਾ ਤੇ ਲਾਓ ਜੀ, ਬੰਦੇ ਛੱਡ ਦਿਓ। ਖੜ ਜਾਓ ਬਾਈ, ਖੜ ਜਾਓ। ਅਗਲੀ ਗੱਲ ਸੁਣ ਲਓ, ਇਹ ਜਿਹੜੀ ਗੱਲ ਤੇ ਇੱਕ ਪੇਚ ਫਸਿਆ ਸੀ, ਆਪਾਂ ਇਹ ਕਹਿੰਦੇ ਜ਼ਮਾਨਤ ਲਓ, ਆਪਾਂ ਕਹਿੰਦੇ ਨਹੀਂ ਲਾਉਣੀ, ਪਰਚੇ ਡਿਸਚਾਰਜ ਕਰੋ, ਕੈਂਸਲ ਕਰੋ, ਉਹ ਤੇ ਆਪਣੀ ਸਹਿਮਤੀ ਬਣੀ ਆ, ਬਿਨਾਂ ਸ਼ਰਤ ਰਿਹਾਈ ਹੋਈ ਆ। ਹੁਣ ਤੁਹਾਡੇ ਨਾਲ ਏਡੀਜੀਪੀ ਸਾਹਿਬ ਜਸਕਰਨ ਸਿੰਘ ਜੀ ਇਹ ਗੱਲਬਾਤ ਕਰਨਗੇ। ਤੁਸੀਂ ਧਿਆਨ ਨਾਲ ਮੇਰਾ ਵੀ ਦੋ ਮਿੰਟ ਹੀ ਸੁਣ ਲਓ, ਦੋ ਮਿੰਟ ਹੀ ਉਹਨੇ ਬੋਲਣਾ। ਉਸ ਤੋਂ ਬਾਅਦ ਪੰਜ ਸੱਤ ਮਿੰਟ ਆਪਾਂ ਦੁਬਾਰਾ ਲਾਉਣੇ ਆ, ਉਸ ਤੋਂ ਬਾਅਦ ਆਪਣੀ ਜਿਹੜੀ ਅਗਲੀ ਕਾਰਵਾਈ ਤੁਹਾਨੂੰ ਦੱਸ ਦਿਆਂਗੇ।